ਇਸ ਵੇਲੇ ਦੀ ਵੱਡੀ ਖਬਰ ਲੈਂਡ ਪੂਲਿੰਗ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਕੱਲ ਹਾਈ ਕੋਰਟ ਦੇ ਵੱਲੋਂ ਲੈਂਡ ਪੂਲਿੰਗ ਤੇ ਇੱਕ ਦਿਨ ਦੀ ਸਟੇ ਲਾਈ ਗਈ ਸੀ, ਤਾਂ ਪੰਜਾਬ ਸਰਕਾਰ ਨੂੰ ਜਿਹੜੀ ਝਾੜ ਪਾਈ ਗਈ ਸੀ, ਅੱਜ ਦੁਬਾਰਾ ਉਸ ਦੇ ਉੱਤੇ ਸੁਣਵਾਈ ਹੋਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਚਾਰ ਹਫ਼ਤਿਆਂ ਦੇ ਲਈ ਲੈਂਡ ਪੂਲਿੰਗ ਸਕੀਮ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਬੀਤੇ ਕੁਝ ਦਿਨਾਂ ਤੋਂ ਲੈਂਡ ਪੂਲਿੰਗ ਸਕੀਮ ਦਾ ਪੰਜਾਬ ਦੇ ਵਿੱਚ ਵਿਰੋਧ ਹੋ ਰਿਹਾ ਸੀ, ਤਾਂ ਜਿਸ ਨੂੰ ਲੈ ਕੇ ਮਾਮਲਾ ਹਾਈ ਕੋਰਟ ਪਹੁੰਚ ਗਿਆ ਸੀ। ਤਾਂ ਹੁਣ ਹਾਈਕੋਰਟ ਦੇ ਵੱਲੋਂ ਚਾਰ ਹਫ਼ਤਿਆਂ ਦੇ ਲਈ ਜਿਹੜੀ ਲੈਂਡ ਪੂਲਿੰਗ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ।
ਸੱਤਰ ਸਾਲ ਬਾਅਦ ਇੱਥੇ ਆਏ, ਪ- ਪਹਿਲਾਂ ਆਏ, ਜ਼ਮੀਨਾਂ ਆਬਾਦ ਕੀਤੀਆਂ, ਬੈਰਾਨ ਜ਼ਮੀਨਾਂ ਸੀਗੀਆਂ ਜਿਹੜੀਆਂ, ਕਰਨ ਤੋਂ ਬਾਅਦ ਸੈਟਲ ਹੋਏ ਪਿਛਲੇ ਦਸ ਪੰਦਰਾਂ ਸਾਲ ਤੋਂ ਫਾਰਮਿੰਗ ਦੇ ਉੱਤੋਂ। ਹੁਣ ਮਾਨਯੋਗ ਅਦਾਲਤ ਦੇ ਵਿੱਚ ਪਟੀਸ਼ਨਰ ਨੂੰ ਇਹ- ਇਹ ਮੁੱਦਾ ਲੈ ਕੇ ਆਏ ਵੀ ਪੰਜਾਬ ਸਰਕਾਰ ਨੇ ਇੱਕ ਲੈਂਡ ਪੂਲਿੰਗ ਪਾਲਿਸੀ ਲੈ ਆਂਦੀ। ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਜ਼ਮੀਨ ਨੂੰ ਨੋਟੀਫਾਈ ਕਰ ਦਿੱਤਾ ਗਿਆ, ਜਿਸ ਦੇ ਵਿੱਚ ਨਾ ਤਾਂ ਕੋਈ ਸੋਸ਼ਲ ਇੰਪੈਕਟ ਅਸੈਸਮੈਂਟ ਕਰਵਾਈ ਗਈ, ਨਾ ਹੀ ਕੋਈ ਮਲਟੀ ਕ੍ਰੌਪ ਜ਼ਮੀਨ ਨੂੰ ਲੈਣ ਦੀ ਖਾਤਰ ਕੋਈ ਇਹ ਚ ਸਪੈਸ਼ਲ ਕੇਸ ਬਣਾਇਆ ਗਿਆ। ਹੀਅਰਿੰਗ ਦੇ ਦੌਰਾਨ ਮਾਨਯੋਗ ਅਦਾਲਤ ਵਿੱਚ ਇੱਕ ਮੁੱਦਾ ਉੱਠਿਆ, ਜਿਹਦੇ ਵਿੱਚ ਆਨਰੇਬਲ ਸੁਪਰੀਮ ਕੋਰਟ ਦੀ ਸਾਲ ਦੋ ਹਜ਼ਾਰ ਤੇਈ ਦੀ ਇੱਕ ਜੱਜਮੈਂਟ ਦਾ ਜ਼ਿਕਰ ਦਿੱਤਾ ਗਿਆ, ਜਿਸ ਦੇ ਵਿੱਚ ਇਹ ਕਿਹਾ ਗਿਆ ਵੀ ਕੋਈ ਵੀ ਪਾਲਿਸੀ ਬਣਾਉਣ ਤੋਂ ਪਹਿਲਾਂ, ਚਾਹੇ ਸੈਂਟਰ ਗਵਰਨਮੈਂਟ ਆ, ਚਾਹੇ ਸਟੇਟ ਗਵਰਨਮੈਂਟ ਆ, ਸਭ ਤੋਂ ਪਹਿਲਾਂ ਉਸ ਜਗ੍ਹਾ ਦੀ ਐਨਵਾਇਰਮੈਂਟ ਅਸੈਸਮੈਂਟ ਉਹ ਕਰੇਗੀ, ਇੰਪੈਕਟ ਕੀ ਹੋਏਗਾ। ਤੇ ਇਸ ਕੇਸ ਦੇ ਵਿੱਚ ਨਾ ਤਾਂ ਸੋਸ਼ਲ ਇੰਪੈਕਟ ਅਸੈਸਮੈਂਟ ਸੀਗੀ, ਨਾ ਇਸ ਕੇਸ ਦੇ ਵਿੱਚ ਕੋਈ ਸੈਕਸ਼ਨ ਦਸ ਜਿਹੜਾ ਮਲਟੀ ਕ੍ਰੌਪ ਏਰੀਆ ਨੂੰ ਤੁਸੀਂ ਐਕਵਾਇਰ ਕਰਨਾ, ਉਹਦੀ ਕੋਈ ਅਸੈਸਮੈਂਟ ਕੀਤੀ ਗਈ ਸੀ, ਤੇ ਨਾ ਹੀ ਇਹਦੇ ਵਿੱਚ ਕੋਈ ਐਨਵਾਇਰਮੈਂਟ ਰਿਲੇਟਡ ਕੋਈ ਅਸੈਸਮੈਂਟ ਕੀਤੀ ਗਈ ਸੀ। ਇਸ ਤੋਂ ਬਿਨਾਂ ਸੰਵਿਧਾਨ ਦੀਆਂ ਬਹੁਤ ਜਿਹੜੇ ਆਰਟੀਕਲ ਨੇ, ਉਹਨਾਂ ਦੀ ਵੀ ਇਹਦੇ ਵਿੱਚ ਉਲੰਘਣਾ ਸੀ, ਜਿਹਦੇ ਵਿੱਚ ਕਾਫੀ ਖਾਮੀਆਂ ਦੇਖਦੇ ਹੋਏ ਮਾਣਯੋਗ ਅਦਾਲਤ ਨੇ ਇੰਟਰਮ ਸਟੇ ਗ੍ਰਾਂਟ ਕਰ ਦਿੱਤਾ ਵੀ ਇਹ ਪਾਲਿਸੀ ਨੂੰ ਸਟੇ ਕਰ ਦਿੱਤਾ ਗਿਆ ਤੇ ਇਹਨਾਂ ਨੂੰ ਚਾਰ ਹਫ਼ਤੇ ਦਾ ਸਮਾਂ ਦਿੱਤਾ ਗਿਆ ਵੀ ਪ੍ਰੋਪਰ ਰਿਪਲਾਈ ਫਾਈਲ ਕਰੋ ਤੇ ਇਹ ਸਾਰੀ ਚੀਜ਼ਾਂ ਦਾ ਜਵਾਬ ਦਿੱਤਾ ਜਾਵੇ।
ਕਿਸ ਤਰ੍ਹਾਂ ਦੀਆਂ ਟਿੱਪਣੀਆਂ ਹੋਈਆਂ? ਕਹਿੰਦੇ ਇੱਥੋਂ ਤੱਕ ਵੀ ਕਿਹਾ ਗਿਆ ਕਿ ਜਾਂ ਤਾਂ ਪਾਲਿਸੀ ਵਾਪਸ ਲੈ ਲਓ ਜਾਂ ਫਿਰ ਰੋਕ ਲੱਗੇਗੀ।
ਸਰ ਦੇਖੋ ਦੇਖੋ ਨਹੀਂ, ਇਸ ਤਰ੍ਹਾਂ ਦੇਖੋ, ਉਹ ਮਾਣਯੋਗ ਅਦਾਲਤ ਦੀਆਂ ਟਿੱਪਣੀਆਂ, ਉਹਨਾਂ ਬਾਰੇ ਨਹੀਂ ਕਹਿਣਾ ਸੀਗਾ। ਆਰਡਰ ਆ ਜਾਏਗਾ ਸ਼ਾਮ ਨੂੰ, ਉਸ ਤੇ ਸਾਰਾ ਕਲੀਅਰ ਹੋ ਜਾਏਗਾ। ਇਹ ਜਿਹੜੀ ਸਿਵਲ ਰਿਟ ਪਟੀਸ਼ਨ ਦੋ ਹਜ਼ਾਰ ਇਕਾਹਠ ਆਫ ਦੋ ਹਜ਼ਾਰ ਪੱਚੀ Gurdeep Singh Gill versus State of Punjab ਆ, ਉਹਦਾ ਆਰਡਰ ਅਪਲੋਡ ਹੋ ਜਾਏਗਾ, ਉਹ 'ਚ ਤੁਹਾਨੂੰ ਸਾਰਾ ਪਤਾ ਲੱਗ ਜਾਏਗਾ।
ਆਫ ਦੋ ਹਜ਼ਾਰ ਪੱਚੀ।
ਆਪਣੀ ਤੁਹਾਡਾ ਨਾਮ ਕੀ ਹੈ?
ਸਰ, ਮੇਰਾ ਨਾਮ ਗੁਰਜੀਤ ਸਿੰਘ ਗਿੱਲ ਹੈ ਜੀ ਤੇ ਪਟੀਸ਼ਨਰ ਦਾ ਨਾਮ ਗੁਰਦੀਪ ਸਿੰਘ ਗਿੱਲ।
ਹਾਂ, ਗੁਰਜੀਤ ਜੀ।
ਲੈਂਡ ਪੂਲਿੰਗ ਪਾਲਿਸੀ ਦੋ ਹਜ਼ਾਰ ਪੱਚੀ, ਦੋ ਹਜ਼ਾਰ ਪੱਚੀ ਵਾਲੀ ਪੰਜਾਬ ਗਵਰਨਮੈਂਟ ਦੀ ਜੋ ਪਾਲਿਸੀ ਹੈ, ਉਹ ਮਾਨਯੋਗ ਡਿਵੀਜ਼ਨ ਬੈਂਚ ਨੇ ਸਟੇ ਕੀਤੀ ਹੈ ਔਰ ਕੋਰਟ ਨੇ ਆਰਡਰ ਡਿਕਟੇਟ ਕਰਨਾ ਹੈ, ਬਟ ਓਪਨਲੀ ਕਨਵੇ ਕਰਤਾ ਵੀ ਜਿਹੜੀ ਪਾਲਿਸੀ ਦਾ ਆਪਰੇਸ਼ਨ ਹੈ, ਉਹ ਸਟੇਡ ਹੈ। ਔਰ ਇਸ ਵਿੱਚ ਦੋ ਪਟੀਸ਼ਨਾਂ ਸੀ। ਇੱਕ ਪਟੀਸ਼ਨ ਜਿਹੜੀ ਮੇਰੇ ਵਾਲੀ ਹੈ, ਉਹ ਚ ਨੋਟਿਸ ਵੀ ਕੀਤਾ ਹੈ। So notice has been issued in my case, wherein ਬਾਲਿਓਂ ਪਿੰਡ ਦੇ ਢਾਈ ਸੌ ਏਕੜ ਜਿਨ੍ਹਾਂ ਜ਼ਮੀਨ ਮਾਲਕਾਂ ਦੀ ਜ਼ਮੀਨ ਸੀ, ਉਹ ਢਾਈ ਸੌ ਏਕੜ ਵਾਲੇ ਹੀ ਸਾਰੇ ਇੱਥੇ ਲੈਂਡ ਅਪਰੋਚ ਕੀਤੀ ਸੀ ਉਹਨਾਂ ਨੇ ਰਿਟ ਪਟੀਸ਼ਨ ਫਾਈਲ ਕਰਕੇ। ਉਹਨਾਂ ਨੇ ਆਬਜੈਕਸ਼ਨ ਫਾਈਲ ਕੀਤੇ, ਜਿਹਦੇ ਵਿੱਚ ਡਿਟੇਲਡ ਅਸੀਂ ਮੰਗਿਆ, ਐਸਆਈਏ ਨਹੀਂ ਹੋਈ, ਐਨਵਾਇਰਮੈਂਟ ਕਲੀਅਰੈਂਸ ਨਹੀਂ ਹੋਈ। ਇਹ totally violative not only to the environment policy but to the R F C T L A R R Act ਦੋ ਹਜ਼ਾਰ ਤੇਰਾਂ, ਜਿਹਦਾ ਸੈਕਸ਼ਨ ਇੱਕ ਸੌ ਸੱਤ ਇਹ ਕਲੈਰੀਫਾਈ ਕਰਦਾ ਹੈ ਕਿ ਸਟੇਟ ਕੋਈ ਪਾਲਿਸੀ ਬਣਾ ਸਕਦੀ ਹੈ, ਕਿਉਂਕਿ ਲੈਂਡ ਜਿਹੜਾ ਹੈ ਉਹ ਸਟੇਟ ਦਾ ਸਬਜੈਕਟ ਹੈ।
ਸੈਵਨਥ ਸ਼ਡਿਊਲ ਦੇ ਵਿੱਚ ਸੈਕੰਡ ਜਿਹੜੀ ਮਤਲਬ ਸੈਕੰਡ ਐਂਟਰੀ ਦੇ ਲਿਸਟ ਦੇ ਵਿੱਚ ਸਟੇਟ ਦਾ ਵਿਸ਼ਾ ਹੈ, ਪਰ ਸਟੇਟ ਕਿਹੜੀ ਪਾਲਿਸੀ ਬਣਾ ਸਕਦੀ ਹੈ? ਜਿਹੜੀ ਲੈਂਡ ਐਕੁਜੀਸ਼ਨ ਐਕਟ ਜਿਹੜਾ R F C T L A R R act ਤੋਂ ਜ਼ਿਆਦਾ ਕੰਪਨਸੇਸ਼ਨ ਦਿੰਦੀ ਹੋਵੇ। ਇਸ ਪਾਲਿਸੀ ਦੇ ਵਿੱਚ ਮਾਸ ਡਿਸਪਲੇਸਮੈਂਟ ਹੋ ਰਹੀ ਹੈ। ਜਿਹੜੀ ਐਗਰੀਕਲਚਰ ਲੈਂਡ ਮਲਟੀ ਕ੍ਰੌਪ, ਮੇਰੇ ਵਾਲੇ ਕੇਸਾਂ ਬਾਲਿਓ ਪਿੰਡ ਦੇ ਵਿੱਚ ਢਾਈ ਸੌ ਏਕੜ ਦੇ ਢਾਈ ਸੌ ਮਾਲਕ ਇੱਥੇ ਖੜੇ ਹੋਏ ਨੇ, ਜਿਹੜੇ ਉਹ ਕਹਿ ਰਹੇ ਨੇ ਕਿ ਵੀ ਅਸੀਂ ਪ੍ਰਾਪਰਟੀ ਨਹੀਂ ਦੇਣੀ ਆਪਣੀ, ਸਾਨੂੰ ਜਾਨ ਤੋਂ ਵੀ ਪਿਆਰੀ ਹੈ। ਮਲਟੀ ਕ੍ਰੌਪ ਲੈਂਡ ਸੈਕਸ਼ਨ ਦਸ ਦੇ ਵਿੱਚ ਅਕਵਾਇਰ ਨਹੀਂ ਕੀਤੀ ਜਾ ਸਕਦੀ। ਸੋ ਇਹ ਸਾਰੀ ਵਾਇਲੇਸ਼ਨਸ ਕਰਕੇ ਪਾਲਿਸੀ ਲੈ ਕੇ ਆਈ ਸੀ ਗਵਰਨਮੈਂਟ ਔਰ ਕੋਰਟ ਨੇ ਆਪਰੇਸ਼ਨ ਇਹਦਾ ਸਟੇ ਕੀਤਾ ਔਰ ਮੇਰੇ ਵਾਲੇ ਕੇਸ ਦੇ ਵਿੱਚ ਨੋਟਿਸ ਵੀ ਇਸ਼ੂ ਕੀਤਾ।
ਸਟੇ ਕਦੋਂ ਤੱਕ ਰਹੇਗੀ ਜੀ?
ਸਟੇ ਤੇ ਹੁਣ ਨੈਕਸਟ ਡੇਟ ਤੱਕ ਆਏਗਾ, ਹਾਲੇ ਡੇਟ ਵੀ ਨੈਕਸਟ ਆਣੀ ਹੈ, ਕਿੰਨੀ ਡੇਟ ਆਉਂਦੀ ਹੈ ਅੱਗੇ। ਉਦੋਂ ਬਾਅਦ ਸਟੇਟ ਨੇ ਸਟੇਟ ਇੰਟਰਮ ਆਰਡਰ ਕੀਤਾ।
ਚਾਰ ਹਫ਼ਤਿਆਂ ਦਾ ਸਮਾਂ ਦਿੱਤਾ ਜੀ।
ਇੰਟਰਮ ਆਰਡਰ ਜਦੋਂ ਕੋਰਟ ਨੇ ਇੰਟਰਮ ਆਰਡਰ ਪਾਸ ਕੀਤਾ, ਫਾਈਨਲ ਐਡਜੂਡੀਕੇਸ਼ਨ ਹੋਣੀ ਹੈ, ਸਟੇਟ ਨੇ ਆਪਣੀ ਰਿਪਲਾਈ ਫਾਈਲ ਕਰਨੀ ਹੈ। ਸਟੇਟ ਆਪਣਾ ਪੱਖ ਅੱਜ ਵੀ ਰੱਖਿਆ, ਬੜੀ ਡਿਟੇਲ ਦੇ ਵਿੱਚ ਹੀਅਰਿੰਗ ਇਹਨਾਂ ਕੇਸਾਂ ਦੇ ਵਿੱਚ ਹੋਈ ਹੈ। ਸੋ ਯੈਸ,
ਸਰ, ਕਿੰਨੀਆਂ ਪਟੀਸ਼ਨਸ ਕਲੱਬ ਹੋਈਆਂ ਇਹਦੇ ਵਿੱਚ ਟੋਟਲ?
ਇਹ ਨਹੀਂ, ਇੱਕ ਪਟੀਸ਼ਨ ਜਿਹੜੀ ਹੈ ਪਹਿਲਾਂ ਚੱਲਦੀ ਪਈ ਹੈ, ਮਿਸਟਰ ਗਿੱਲ ਵਾਲੀ ਪਟੀਸ਼ਨ ਹੈ।
ਠੀਕ ਹੈ।
ਇੱਕ ਮੇਰੀ ਪਟੀਸ਼ਨ ਇੱਕ ਸੌ ਸੱਤਰ, ਇੱਕ ਸੌ ਉਨੰਜਾ ਤੇ ਸੀ, ਉਹ ਪਹਿਲਾਂ ਸੈਪਰੇਟਲੀ ਉਹਦੀ ਹੀਅਰਿੰਗ ਹੋਈ ਹੈ ਤੇ ਉਹ ਚ ਨੋਟਿਸ ਇਸ਼ੂ ਕੀਤਾ ਗਿਆ।
ਤੇ ਉਹਦੇ ਚ ਕਿੰਨੇ ਨੇ ਤੁਹਾਡੇ ਪਟੀਸ਼ਨ ਵਾਲੇ?
ਉਹ ਚ ਤਾਂ ਇੱਕ ਸੌ ਦੋ ਪਟੀਸ਼ਨਰ ਹੈ ਔਰ ਉਹਦੇ ਚ ਹੋਰ ਕੀ ਹੈ, ਗ੍ਰਾਮ ਸਭਾ ਦਾ ਮਤਾ ਵੀ ਹੈ। ਗ੍ਰਾਮ ਸਭਾ ਨੇ ਮਤਾ ਪਾਸ ਕਰਤਾ ਕਿ ਅਸੀਂ ਨਹੀਂ ਪ੍ਰਾਪਰਟੀ ਦੇਣੀ ਆਪਣੀ, ਤੇ ਉਸ ਦੇ ਬਾਵਜੂਦ ਵੀ ਜਿਹੜੇ ਆਫੀਸਰ ਸੀ ਪੰਜਾਬ ਗਵਰਨਮੈਂਟ ਦੇ, ਉਹ ਆ ਕੇ ਉਹਨਾਂ ਨੂੰ, ਲੈਂਡ ਓਨਰ ਨੂੰ ਮਤਲਬ ਪ੍ਰੈਸ਼ਰਾਈਜ਼ ਕਰਦੇ ਰਹੇ ਕਿ ਤੁਸੀਂ ਆਪਣੀ ਕੰਸੈਂਟ ਦਿਓ। ਉਹ ਬੜਾ ਡਿਟੇਲਡ ਅਸੀਂ ਉਹਦੇ ਵਿੱਚ ਮੰਗ ਕੀਤੀ ਹੈ ਤੇ ਵੀ ਕਿ ਸਾਡੇ ਸਾਡੇ ਪ੍ਰਾਪਰਟੀ 'ਚ ਤਾਂ ਕੋਈ ਐਂਟਰ ਨਹੀਂ ਕਰਨਾ ਚਾਹੀਦਾ। ਤੇ ਉਹ 'ਚ ਨੈਕਸਟ ਟਾਈਮ ਤੇ ਮੈਂ ਇਹ ਵੀ ਉਹ 'ਚ ਡਿਮਾਂਡ ਕੀਤੀ ਹੈ ਵੀ ਜਿਹੜੀ ਪ੍ਰਾਪਰਟੀ ਦੇ ਉੱਤੇ ਕਿ ਅਸੀਂ ਸੇਲ ਪਰਚੇਜ਼ ਨਹੀਂ ਕਰ ਸਕਦੇ ਜਾਂ ਅਸੀਂ ਲੋਨ ਨਹੀਂ ਕਰਾ ਸਕਦੇ ਜਾਂ ਸੀ ਐਲ ਯੂ ਨਹੀਂ ਲੈ ਸਕਦੇ, ਉਹ ਵੀ ਸਾਰਾ ਕੁਝ ਜਿਹੜਾ ਉਹ ਵੇਵ ਆਫ ਹੋਵੇ। ਜਦੋਂ ਪਾਲਿਸੀ ਸਟੇ ਹੋ ਗਈ ਇਨ ਟੋਟੋ ਤੇ ਉਹ ਜਿਹੜੇ ਆਪਰੇਟਿਵ ਪਾਰਟ ਉਹ ਵੀ ਸਟੇ ਹੋਣੇ ਬਣਦੇ ਆ। ਬਾਕੀ ਆਰਡਰ ਜੋ ਵੀ ਕੋਰਟ ਦਾ ਆਏਗਾ, ਉਹ ਤੁਹਾਡੇ ਮਤਲਬ ਸਾਹਮਣੇ ਆਏ ਜਾਣਾ ਇਨ ਵਟਐਵਰ that.